Piles ਜਾਂ ਬਵਾਸੀਰ ਇੱਕ ਐਸੀ ਬਿਮਾਰੀ ਹੈ ਜਿਸ ਵਿੱਚ ਮਲ ਦੁਆਰ ਦੀਆਂ ਨਸਾਂ ਸੋਜ ਜਾਂ ਸੁੱਜਣ ਵਾਲੀਆਂ ਹੋ ਜਾਂਦੀਆਂ ਹਨ। ਇਹ ਬਿਮਾਰੀ ਵਧੇਰੇ ਤੌਰ 'ਤੇ ਕਬਜ਼, ਗਲਤ ਖਾਣ ਪੀਣ, ਤਿੱਖੇ ਤੇ ਮਸਾਲੇਦਾਰ ਭੋਜਨ, ਘੱਟ ਪਾਣੀ ਪੀਣ ਅਤੇ ਜ਼ਿਆਦਾ ਬੈਠੇ ਰਹਿਣ ਕਾਰਨ ਹੁੰਦੀ ਹੈ। ਆਯੁਰਵੈਦ ਅਨੁਸਾਰ ਇਹ ਵਾਤ ਤੇ ਪਿੱਤ ਦੋਸ਼ ਦੇ ਵਿਗੜਨ ਨਾਲ ਪੈਦਾ ਹੁੰਦੀ ਹੈ ਤੇ ਆਯੁਰਵੈਦ ਵਿੱਚ ਇਸ ਦਾ ਇਲਾਜ ਵੀ ਸੰਭਵ ਹੈ। ਸੋ ਆਯੁਰਵੈਦ ਅਨੁਸਾਰ ਇਲਾਜ ਕਰਨ ਲਈ ਤਰਲ ਭੋਜਨ ਤੇ ਫਲ, ਗਰਮ ਪਾਣੀ, ਦਹੀਂ, ਲੱਸੀ, ਅੰਜੀਰ ਤੇ ਪਪੀਤਾ ਖਾਣਾ ਲਾਭਦਾਇਕ ਹੈ। ਤ੍ਰਿਫਲਾ ਚੂਰਨ ਰਾਤ ਨੂੰ ਕੋਸੇ ਪਾਣੀ ਨਾਲ ਲੈਣ ਨਾਲ ਕਬਜ਼ ਦੂਰ ਹੁੰਦੀ ਹੈ ਅਤੇ ਪਾਇਲ ਦਾ ਦਰਦ ਘਟਦਾ ਹੈ। ਅਰਸ਼ ਕੁਠਾਰ ਰਸ ਜਾਂ ਕਨਵਾਸਵ ਆਯੁਰਵੈਦ ਦਵਾਈਆਂ ਹਨ ਜੋ Piles ਦੀਆਂ ਗੰਢਾਂ ਨੂੰ ਘਟਾਉਣ ਵਿੱਚ ਮਦਦ ਕਰਦੀਆਂ ਹਨ। ਇਹ ਕਿਸੇ ਸਿੱਖਿਅਕ ਵੈਦ ਤੋਂ ਹੀ ਲਵੋ। ਕੋਸੇ ਪਾਣੀ ਵਿੱਚ ਕੁਝ ਸਮਾਂ ਬੈਠਣ ਨਾਲ ਸੋਜ ਤੇ ਦਰਦ ਵਿੱਚ ਰਾਹਤ ਮਿਲਦੀ ਹੈ। ਖੁਰਾਕ ਵਿੱਚ ਸੁਧਾਰ ਕਰਕੇ ਵੀ ਅਸੀਂ ਇਸ ਤੋਂ ਬਚਾਅ ਕਰ ਸਕਦੇ ਹਾਂ। ਮਸਾਲੇਦਾਰ ਤਲੀਆਂ ਚੀਜ਼ਾਂ ਤੋਂ ਬਚੋ, ਗਰਮ ਚੀਜ਼ਾਂ ਤੋਂ ਬਚੋ ਅਤੇ ਹਰੀਆਂ ਸਬਜ਼ੀਆਂ ਤੇ ਫਾਈਬਰ ਵਾਲੇ ਆਹਾਰ ਲਵੋ। ਆਯੁਰਵੈਦ ਕਹਿੰਦਾ ਹੈ ਕਿ Piles ਦਾ ਮੁੱਖ ਇਲਾਜ ਸਰੀਰ ਦੇ ਦੋਸ਼ਾਂ ਨੂੰ ਸੰਤੁਲਿਤ ਕਰਨਾ ਹੈ। ਸਹੀ ਖੁਰਾਕ, ਯੋਗ ਤੇ ਦਿਨਚਰਿਆ ਨਾਲ ਇਸ ਬਿਮਾਰੀ ਨੂੰ ਪੂਰੀ ਤਰ੍ਹਾਂ ਠੀਕ ਕੀਤਾ ਜਾ ਸਕਦਾ ਹੈ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ।